ਵਡਹੰਸ ਮਹੱਲਾ ਚੌਥਾ। ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ ਰਾਮ। ਹਰ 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 ਨਾਮ ਮੇਰਾ ਮਨ ਵਸਾਈ ਰਾਮ। ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਬਹੱਤਰ ਦੇ ਉੱਪਰ ਬਾਣੀ ਦਾ ਰੂਪ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਸ਼ੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ ਰਾਮ। ਮੇਰਾ ਮਨ ਮੇਰਾ ਮਨ ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮੇਰੇ ਮਨ ਨੇ ਮੇਰੇ ਮਨ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਪ੍ਰੀਤ ਲਗਾਉਣੀ ਕੀਤੀ ਹੈ। ਹੇ ਰਾਮ ਜੀ, ਕਹਿੰਦੇ ਹਰ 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 ਨਾਮ ਮੇਰਾ ਮਨ ਵਸਾਈ ਰਾਮ। ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਹਰੀ ਹਰੀ ਦੇ ਨਾਮ ਨੂੰ ਹਰੀ ਹਰੀ ਦੇ ਨਾਮ ਨੂੰ ਮੇਰੇ ਮਨ ਦੇ ਵਿੱਚ ਵਸਾਉਣਾ ਕੀਤਾ ਹੈ। ਹੇ ਰਾਮ ਜੀ, ਕਹਿੰਦੇ ਹਰ ਹਰ ਨਾਮ ਮੇਰਾ ਮਨ ਵਸਾਈ, ਸਭ ਦੁਖ ਵਿਸਾਰਨ ਹਾਰਾ। ਵਡ ਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਸਤਿਗੁਰੂ ਹਮਾਰਾ। ਹਰ ਹਰ ਨਾਮ ਮੇਰਾ ਮਨ ਵਸਾਈ। ਤੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਉਹ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਮੇਰੇ ਮਨ ਦੇ ਵਿੱਚ ਵਸਾ ਦਿੱਤਾ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਹੜੇ ਨਾਮ ਨੂੰ? ਜਿਹੜਾ ਸਾਰੇ ਦੁੱਖਾਂ ਨੂੰ ਵਿਸਾਰਨ ਦੇ ਸਮਰੱਥ ਹੈ, ਦੁੱਖਾਂ ਨੂੰ ਦੂਰ ਕਰਨ ਦੇ ਸਮਰੱਥ ਹੈ, ਗੁਰੂ ਮਹਾਰਾਜ ਵੀ, ਹਰੀ ਦਾ ਨਾਮ ਵੀ। ਕਹਿੰਦੇ ਵਡ ਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਸਤਿਗੁਰੂ ਹਮਾਰਾ। ਤੇ ਬਹੁਤ ਵੱਡਿਆਂ ਭਾਗਾਂ ਦੇ ਸਦਕਾ ਸਤਿਗੁਰੂ ਪਾਤਸ਼ਾਹ ਜੀਆਂ ਦਾ ਦਰਸ਼ਨ ਪਾਉਣਾ ਕੀਤਾ, ਦਰਸ਼ਨ ਨਸੀਬ ਹੋਇਆ। ਮਹਾਰਾਜ ਕਹਿੰਦੇ ਧੰਨ ਧੰਨ ਸਾਡਾ ਸਤਿਗੁਰੂ ਪਾਤਸ਼ਾਹ। ਊਠਤ ਬੈਠਤ ਸਤਿਗੁਰ ਸੇਵੈ, ਜਿਤ ਸੇਵਿਐ ਸਾਂਤ ਪਾਈ।
ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ। ਊਠਤ ਬੈਠਤ ਸਤਿਗੁਰ ਸੇਵਹਿ, ਅਰਥਾਤ ਕਿ ਹੁਣ ਤੇ ਅਸੀਂ ਉੱਠਦਿਆਂ ਵੀ ਬਹਿੰਦਿਆਂ ਵੀ, ਭਾਵ ਕਿ ਹਰ ਕਾਰਜ ਕਰਦਿਆਂ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਦੇ ਹੀ ਰਹਿੰਦੇ ਹਾਂ, ਗੁਰੂ ਮਹਾਰਾਜ ਜੀਆਂ ਨੂੰ ਚੇਤੇ ਕਰਦੇ ਹੀ ਰਹਿੰਦੇ ਹਾਂ। ਜਿਤ ਸੇਵਿਆ ਸਾਂ ਤੇ ਪਾਈ, ਜਿਹੜੀ ਸੇਵਾ ਅਥਵਾ ਸਿਮਰਨ ਦੇ ਸਦਕਾ ਅਸੀਂ ਸ਼ਾਂਤੀ ਪਾਉਣੀ ਕੀਤੀ ਹੈ, ਸਾਡੇ ਮਨ ਨੂੰ ਚੈਨ ਮਿਲਿਆ ਹੈ, ਸਕੂਨ ਮਿਲਿਆ ਹੈ। ਕਹਿੰਦੇ ਮੇਰਾ ਮਨ ਮੇਰਾ ਮਨ ਸਤਿਗੁਰ ਪ੍ਰੀਤ ਲਗਾਈ, ਤੇ ਮੇਰੇ ਮਨ ਨੇ ਮੇਰੇ ਮਨ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਪ੍ਰੀਤ ਲਗਾਉਣੀ ਕੀਤੀ ਹੈ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ ਰਾਮ, ਹਰ ਨਾਮੋ ਹਰ ਨਾਮ ਦ੍ਰਿੜਾਏ, ਜਪ ਹਰ ਹਰ ਨਾਮ ਵਿਗਸੈ ਰਾਮ। ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ ਰਾਮ। ਮਹਾਰਾਜ ਕਹਿੰਦਾ ਮੈਂ ਆਤਮਿਕ ਜੀਵਨ ਜਿਉਣਾ ਕਰਦਾ ਹਾਂ, ਮੈਂ ਆਤਮਿਕ ਜੀਵਨ ਜਿਉਣਾ ਕਰਦਾ ਹਾਂ। ਕਿਵੇਂ? ਸਤਿਗੁਰੂ ਪਾਤਸ਼ਾਹ ਜੀਆਂ ਨੂੰ ਦੇਖ ਕੇ, ਗੁਰੂ ਮਹਾਰਾਜ ਜੀਆਂ ਦਾ ਦੀਦਾਰ ਕਰਕੇ ਸਰਸੇ ਭਾਵ ਸਹਿਤ ਰਸ ਦੇ ਹੋ ਗਏ, ਰਸ ਭਰਪੂਰ ਹੋ ਗਏ, ਨਾਮ ਰਸ ਦੇ ਨਾਲ ਭਰ ਗਏ ਅਸੀਂ ਹੇ ਰਾਮ ਜੀ। ਕਹਿੰਦੇ ਹਰ ਨਾਮੋ ਹਰ ਨਾਮ ਦ੍ਰਿੜਾਏ, ਜਪ ਹਰ ਹਰ ਨਾਮ ਵਿਗਸੈ ਰਾਮ। ਹਰ ਨਾਮੋ ਹਰ ਨਾਮ ਦ੍ਰਿੜਾਏ, ਤੇ ਸਤਿਗੁਰੂ ਪਾਤਸ਼ਾਹ ਹਰੀ ਦੇ ਨਾਮ ਦੇ ਵਿੱਚ ਹਰੀ ਦੇ ਨਾਮ ਦੇ ਵਿੱਚ ਦ੍ਰਿੜ ਕਰਦੇ ਨੇ, ਸਾਨੂੰ ਪਰਪੱਕ ਕਰਦੇ ਹਨ। ਕਹਿੰਦੇ ਜਪ ਹਰ ਹਰ ਨਾਮ ਵਿਗਸੇ ਰਾਮ, ਤੇ ਉਸ ਹਰੀ ਹਰੀ ਦੇ ਨਾਮ ਨੂੰ ਜਪ ਕੇ ਨਾ ਅਸੀਂ ਵਿਗਸੇ ਅਰਥਾਤ ਖਿੜ ਗਏ, ਖੁਸ਼ ਹੋ ਗਏ। ਕਹਿੰਦੇ ਜਪ ਹਰ ਹਰ ਨਾਮ ਕਮਲ ਪਰਗਾਸੇ, ਹਰ ਨਾਮ ਨਵੰ ਨਿਧ ਪਾਈ। ਹਉਮੈ ਰੋਗ ਗਿਆ ਦੁਖ ਲਾਥਾ, ਹਰ ਸਹਿਜ ਸਮਾਧ ਲਗਾਈ। ਜਾਪੇ ਹਰ ਹਰ ਨਾਮ ਕਮਲ ਪਰਗਾਸੇ, ਤੇ ਉਸ ਹਰੀ ਪਰਮੇਸ਼ਰ ਜੀ ਦੇ ਹਰੀ ਹਰੀ ਦੇ ਨਾਮ ਨੂੰ ਜਪ ਕੇ ਸਾਡਾ ਹਿਰਦੇ ਕਮਲ ਪ੍ਰਕਾਸ਼ਮਾਨ ਹੋਇਆ, ਹਿਰਦੇ ਕੌਲ ਖਿੜਿਆ। ਕਹਿੰਦੇ ਹਰ ਨਾਮ ਨਵੰ ਨਿਧ ਪਾਈ, ਤੇ ਹਰੀ ਜੀ ਦੇ ਨਾਮ ਰੂਪੀ ਨੌ ਖਜ਼ਾਨਿਆਂ ਨੂੰ ਅਸੀਂ ਪਾਉਣਾ ਕੀਤਾ ਹੈ ਗੁਰੂ ਮਹਾਰਾਜ ਦੀ ਮਿਹਰ ਦੇ ਸਦਕਾ। ਕਹਿੰਦੇ ਹਉਮੈ ਰੋਗ ਗਿਆ ਦੁਖ ਲਾਥਾ, ਹਰ ਸਹਿਜ ਸਮਾਧ ਲਗਾਈ।
ਹਉਮੈ ਰੋਗ ਗਿਆ ਦੁਖ ਲਾਥਾ, ਤੇ ਸਾਡੇ ਅੰਦਰੋਂ ਮਨ ਦੇ ਵਿੱਚੋਂ ਹੰਕਾਰ ਦਾ ਰੋਗ ਜਾਂਦਾ ਰਿਹਾ, ਹਉਮੈ ਦਾ ਰੋਗ ਜਾਂਦਾ ਰਿਹਾ ਤੇ ਸਾਡੇ ਮਨ ਤੋਂ ਦੁੱਖ ਲਹਿ ਗਿਆ। ਮਹਾਰਾਜ ਕਹਿੰਦੇ ਹਰ ਸਹਿਜ ਸਮਾਧ ਲਗਾਈ, ਤੇ ਹਰੀ ਦੇ ਸਰੂਪ ਦੇ ਵਿੱਚ ਮਹਾਰਾਜ ਕਹਿੰਦੇ ਸਹਿਜ ਸਮਾਧੀ ਲਾਉਣੀ ਕੀਤੀ ਹੈ ਅਸੀਂ। ਹਰ ਨਾਮ ਵਡਾਈ ਸਤਿਗੁਰ ਤੇ ਪਾਈ, ਸੁਖ ਸਤਿਗੁਰ ਦੇਵ ਮਨ ਪਰਸੇ। ਹਉ ਜੀਵਾ ਹਉ ਜੀਵਾ ਸਤਿਗੁਰ ਦੇਖ ਸਰਸੇ। ਹਰ ਨਾਮ ਵਡਾਈ ਸਤਿਗੁਰ ਤੇ ਪਾਈ। ਉਹ ਹਰੀ ਪਰਮੇਸ਼ਰ ਜੀ ਦੀ ਨਾਮ ਰੂਪੀ ਵਡਿਆਈ ਸਤਿਗੁਰੂ ਪਾਤਸ਼ਾਹ ਜੀਆਂ ਦੇ ਦਰ ਤੋਂ ਪਾਉਣੀ ਕੀਤੀ ਹੈ। ਮਹਾਰਾਜ ਹਰੀ ਦਾ ਨਾਮ ਜਪਾ ਕੇ ਮਾਣ ਸਤਿਕਾਰ ਬਖਸ਼ਦੇ ਨੇ ਗੁਰਮੁਖਾਂ ਨੂੰ। ਕਹਿੰਦੇ ਸੁਖ ਸਤਿਗੁਰ ਦੇਵ ਮਨ ਪਰਸੇ, ਤੇ ਮਨ ਨੂੰ ਸੁੱਖ ਪਤਾ ਕਿਵੇਂ ਨਸੀਬ ਹੁੰਦਾ? ਸਤਿਗੁਰੂ ਪਾਤਸ਼ਾਹ ਜਿਹੜੇ ਦੇਵ ਅਰਥਾਤ ਪ੍ਰਕਾਸ਼ ਸਰੂਪ ਔਰ ਪੂਜਣ ਯੋਗ ਨੇ, ਉਹਨਾਂ ਦੇ ਚਰਨ ਪਰਸ ਕੇ ਮਨ ਨੂੰ ਸਕੂਨ ਮਹਿਸੂਸ ਹੁੰਦਾ ਹੈ। ਕਹਿੰਦੇ ਹਉ ਜੀਵਾਂ ਹਉ ਜੀਵਾਂ ਸਤਿਗੁਰ ਦੇਖ ਸਰਸੇ। ਮੈਂ ਆਤਮਿਕ ਜੀਵਨ ਜਿਉਣਾ ਕਰਦਾ ਹਾਂ, ਮੈਂ ਆਤਮਿਕ ਜੀਵਨ ਜਿਉਣਾ ਕਰਦਾ ਹਾਂ। ਕਿਵੇਂ? ਸਤਿਗੁਰੂ ਪਾਤਸ਼ਾਹ ਜੀਆਂ ਨੂੰ ਦੇਖ ਕੇ ਰਸ ਭਰਪੂਰ ਹੋ ਗਏ, ਅਸੀਂ ਨਾਮ ਰਸ ਦੇ ਨਾਲ ਭਰ ਗਏ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕੋਈ ਆਣੇ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ ਰਾਮ। ਹਉ ਮਨ ਤਨ ਹਉ ਮਨ ਤਨ ਦੇਵਾਂ ਤਿਸ ਕਾਟ ਸਰੀਰਾ ਰਾਮ। ਕੋਈ ਆਣੇ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ ਰਾਮ। ਕੋਈ ਗੁਰਮੁਖ ਗੁਰੂ ਪਿਆਰਾ, ਕੋਈ ਗੁਰਮੁਖ ਗੁਰੂ ਪਿਆਰਾ ਮੈਨੂੰ ਲਿਆ ਕੇ ਮੇਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ, ਪੂਰੇ ਗੁਰੂ ਮਹਾਰਾਜ ਜੀਆਂ ਦੇ ਨਾਲ ਮੇਲਣਾ ਕਰੇ ਰਾਮ ਜੀ। ਔਰ ਮੈਂ ਭੇਟਾ ਕੀ ਦੇਵਾਂ ਉਹਨੂੰ? ਮਹਾਰਾਜ ਕਹਿੰਦੇ ਹਉ ਮਨ ਤਨ ਹਉ ਮਨ ਤਨ ਦੇਵਾਂ ਤਿਸ ਕਾਟ ਸਰੀਰਾ ਰਾਮ। ਤੇ ਮੈਂ ਆਪਣਾ ਮਨ ਅਥਵਾ ਤਨ, ਮੈਂ ਆਪਣਾ ਮਨ ਅਤੇ ਤਨ ਉਹਦੇ ਅਰਪਣ ਕਰ ਦੇਵਾਂ। ਤਿਸ ਕਾਟ ਸਰੀਰਾ ਰਾਮ। ਤੇ ਇੱਥੋਂ ਤਾਈਂ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆਪਣਾ ਸਰੀਰ ਕੱਟ ਕੇ, ਆਪਣਾ ਬਦਨ ਵੱਢ ਕੇ ਉਸ ਗੁਰਮੁਖ ਗੁਰੂ ਪਿਆਰੇ ਦੇ ਅਰਪਣ ਕਰ ਦੇਵਾਂ, ਜਿਹੜਾ ਮੈਨੂੰ ਮੇਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮੇਲਣਾ ਕਰੇ ਹੇ ਰਾਮ ਜੀ। ਕਹਿੰਦੇ ਹਉ ਮਨ ਤਨ ਕਾਟ ਕਾਟ ਤਿਸ ਦੇਈ ਜੋ ਸਤਿਗੁਰ ਬਚਨ ਸੁਣਾਏ।
ਮੇਰਾ ਮਨ ਬੈਰਾਗ ਭਇਆ ਬੈਰਾਗੀ, ਮਿਲ ਗੁਰ ਦਰਸ਼ਨ ਸੁਖ ਪਾਏ। ਹਉ ਮਨ ਤਨ ਕਾਟੇ ਕਾਟੇ ਤਿਸ ਦੇਈ। ਮੈਂ ਆਪਣਾ ਮਨ ਤੇ ਤਨ ਕੱਟ ਕੱਟ ਕੇ, ਵੱਢ ਵੱਢ ਕੇ ਉਸ ਗੁਰਮੁਖ ਗੁਰੂ ਪਿਆਰੇ ਨੂੰ ਦੇ ਦੇਵਾਂ, ਉਹਦੇ ਚਰਨਾਂ ਤੇ ਰੱਖ ਦੇਵਾਂ, ਅਰਪਣ ਕਰ ਦੇਵਾਂ। ਕਿਹੜੇ ਗੁਰਮੁਖ ਗੁਰੂ ਪਿਆਰੇ ਦੇ? ਜੋ ਸਤਿਗੁਰ ਬਚਨ ਸੁਣਾਏ, ਜਿਹੜਾ ਸਾਨੂੰ ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਅੰਮ੍ਰਿਤਮਈ ਬਚਨ ਸੁਣਾਉਣੇ ਕਰੇ। ਕਹਿੰਦੇ ਮੇਰਾ ਮਨ ਬੈਰਾਗ ਭਇਆ ਬੈਰਾਗੀ, ਮਿਲ ਗੁਰ ਦਰਸ਼ਨ ਸੁਖ ਪਾਏ। ਤੇ ਮੇਰੇ ਮਨ ਦੇ ਵਿੱਚ ਸੰਸਾਰ ਤੋਂ ਵੈਰਾਗ ਉਤਪੰਨ ਹੋਇਆ, ਉਪਰਾਮਤਾ ਪੈਦਾ ਹੋਈ, ਉਦਾਸੀਨਤਾ ਪੈਦਾ ਹੋਈ, ਵੈਰਾਗੀ ਹੋ ਗਿਆ, ਉਪਰਾਮੀ ਹੋ ਗਿਆ, ਉਦਾਸੀ ਹੋ ਗਿਆ ਮੇਰਾ ਮਨ। ਮਿਲ ਗੁਰ ਦਰਸ਼ਨ ਸੁਖ ਪਾਏ। ਤੇ ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ, ਉਹਨਾਂ ਦਾ ਦਰਸ਼ਨ ਕਰਕੇ ਅਸੀਂ ਸੁੱਖ ਪਾਉਣਾ ਕੀਤੇ ਹਨ, ਸਕੂਨ ਮਹਿਸੂਸ ਕੀਤਾ, ਆਨੰਦ ਨੂੰ ਭੋਗਣਾ ਕੀਤਾ ਹੈ। ਕਹਿੰਦੇ ਹਰ ਹਰ ਕਿਰਪਾ ਕਰੋ ਸੁਖ ਦਾਤੇ, ਦੇਹੁ ਸਤਿਗੁਰ ਚਰਨ ਹਮ ਧੂਰਾ। ਕੋਈ ਆਣ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ। ਹਰ ਹਰ ਕਿਰਪਾ ਕਰੋ ਸੁਖ ਦਾਤੇ, ਹੇ ਹਰੀ ਹਰੀ ਪਰਮੇਸ਼ਰ ਜੀ, ਸੁੱਖਾਂ ਦੀ ਦਾਤ ਕਰਨੇ ਵਾਲੇ ਸੁੱਖ ਦਾਤੇ, ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ, ਰਹਿਮਤ ਕਰੋ। ਕਿਹੜੀ ਮਿਹਰ ਕਰੋ? ਕਹਿੰਦਾ ਦੇਹੁ ਸਤਿਗੁਰ ਚਰਨ ਹਮ ਧੂਰਾ, ਸਾਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੀ ਧੂੜ ਬਖਸ਼ ਦੇਵੋ ਹਰੀ ਜੀ। ਕਹਿੰਦੇ ਕੋਈ ਆਣੇ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ। ਤੇ ਕੋਈ ਲਿਆ ਕੇ ਕੋਈ ਲਿਆ ਕੇ ਮਿਲਾਉਣਾ ਕਰੇ ਮੇਰੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮੇਰੇ ਨਾਲ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨਾ ਕੋਈ ਰਾਮ। ਹਰ ਦਾਨਾ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ ਰਾਮ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨਾ ਕੋਈ ਰਾਮ। ਗੁਰੂ ਮਹਾਰਾਜ ਜੀਆਂ ਦੇ ਜਿੱਡਾ, ਗੁਰੂ ਮਹਾਰਾਜ ਜੀਆਂ ਦੇ ਜਿੱਡਾ ਕੋਈ ਦਾਤਾ, ਮੈਂ ਅਵਰ ਨਾ ਕੋਈ ਰਾਮ। ਮੈਨੂੰ ਤੇ ਹੋਰ ਕੋਈ ਪ੍ਰਤੀਤ ਨਹੀਂ ਹੁੰਦਾ, ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ, ਦੀਂਦਾ ਨਹੀਂ ਹੈ ਰਾਮ ਜੀ। ਕਹਿੰਦੇ ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ ਰਾਮ।
ਕਿ ਗੁਰੂ ਮਹਾਰਾਜ ਏਡੇ ਵੱਡੇ ਦਾਤੇ ਨੇ, ਉਹ ਹਰੀ ਪਰਮੇਸ਼ਰ ਨੂੰ ਹੀ ਦਾਨ ਦੇ ਰੂਪ 'ਚ ਦੇ ਦਿੰਦੇ ਨੇ, ਹਰੀ ਦੇ ਨਾਮ ਨੂੰ ਹੀ ਦਾਨ ਦੇ ਰੂਪ 'ਚ ਦੇ ਦਿੰਦੇ ਹਨ। ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ ਰਾਮ। ਤੇ ਉਹ ਜਿਹੜਾ ਹਰੀ ਅਰਥਾਤ ਹਰ ਥਾਂ ਵਿਆਪਕ ਪੁਰਖ ਅਰਥਾਤ ਇੱਕ ਰਸ ਵਿਆਪਕ ਹੈ ਨਾ, ਉਹ ਜਿਹੜਾ ਨਿਰੰਜਨ ਅਰਥਾਤ ਮਾਇਆ ਤੋਂ ਰਹਿਤ ਹੈ, ਹੇ ਰਾਮ ਜੀ, ਉਸੇ ਪਰਮੇਸ਼ਰ ਨੂੰ ਹੀ ਗੁਰੂ ਮਹਾਰਾਜ ਦਾਨ ਦੇ ਰੂਪ 'ਚ ਦੇ ਦਿੰਦੇ ਹਨ ਗੁਰਮੁਖਾਂ ਨੂੰ। ਕਹਿੰਦੇ ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕਾ ਦੁਖ ਭਰਮ ਭਉ ਭਾਗਾ। ਸੇਵਕ ਭਾਏ ਮਿਲੇ ਵਡ ਭਾਗੀ, ਜਿਨ ਗੁਰ ਚਰਨੀ ਮਨ ਲਾਗਾ। ਹਰ ਹਰ ਨਾਮ ਜਿਨੇ ਆਰਾਧਿਆ, ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਆਰਾਧਨਾ ਕਰਨੀ ਕੀਤੀ ਅੰਦਰੋਂ ਚਿੱਤ ਦੇ ਨਾਲ, ਕਹਿੰਦੇ ਤਿਨ ਕਾ ਦੁੱਖ ਭਰਮ ਭਉ ਭਾਗਾ, ਉਹਨਾਂ ਦਾ ਸਾਰਾ ਦੁੱਖ ਵੀ ਜਾਂਦਾ ਰਿਹਾ, ਭਰਮ ਭੁਲੇਖਾ ਤੇ ਭਉ ਅਰਥਾਤ ਡਰ ਵੀ ਭੱਜ ਗਿਆ। ਕਹਿੰਦੇ ਸੇਵਕ ਭਾਏ ਮਿਲੇ ਵਡ ਭਾਗੀ, ਜਿਨ ਗੁਰ ਚਰਨੀ ਮਨ ਲਾਗਾ। ਤੇ ਉਹ ਵੱਡਿਆਂ ਭਾਗਾਂ ਵਾਲੇ ਗੁਰਮੁਖ ਗੁਰੂ ਪਿਆਰੇ ਸੇਵਕ ਭਾਅ ਦੇ ਨਾਲ, ਭਾਵ ਦਾਸਾ ਭਾਵ ਦੇ ਨਾਲ ਮਿਲੇ ਹਨ। ਜਿਨ ਗੁਰ ਚਰਨੀ ਮਨ ਲਾਗਾ, ਕਿਹੜੇ ਗੁਰਮੁਖ ਗੁਰੂ ਪਿਆਰੇ ਜਿਨ੍ਹਾਂ ਦਾ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਮਨ ਲੱਗਿਆ ਨਾ, ਉਹ ਦਾਸਾ ਭਾਵ ਦੇ ਨਾਲ ਹਰੀ ਪਰਮੇਸ਼ਰ ਨੂੰ ਮਿਲੇ ਹਨ ਭਾਈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਹੋ ਨਾਨਕ ਹਰਿ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨ ਕੋਈ। ਕਹੋ ਨਾਨਕ ਹਰਿ ਆਪ ਮਿਲਾਏ। ਕਹਿੰਦੇ ਨੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ, ਕਿ ਉਹ ਹਰੀ ਪਰਮੇਸ਼ਰ ਨੇ ਤਰੁੱਠ ਕੇ ਆਪ ਆਪਣੇ ਚਰਨਾਂ ਦੇ ਨਾਲ ਮਿਲਾਉਣੇ ਕੀਤੇ ਹਨ। ਕਹਿੰਦਾ ਮਿਲ ਸਤਿਗੁਰ ਪੁਰਖ ਸੁਖ ਹੋਈ, ਤੇ ਉਹ ਸਤਿਗੁਰੂ ਜਿਹੜਾ ਇੱਕ ਰਸ ਵਿਆਪਕ ਹੈ, ਪੁਰਖ ਹੈ, ਉਹਨੂੰ ਮਿਲ ਕੇ ਸਾਨੂੰ ਸੁੱਖ ਨਸੀਬ ਹੋਇਆ, ਸਕੂਨ ਮਿਲਿਆ ਹੈ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨਾ ਕੋਈ। ਤੇ ਗੁਰੂ ਮਹਾਰਾਜ ਜੀਆਂ ਦੇ ਜਿੱਡਾ, ਗੁਰੂ ਮਹਾਰਾਜ ਜੀਆਂ ਦੇ ਜਿੱਡਾ ਦਾਤਾ ਮੈਨੂੰ ਤੇ ਹੋਰ ਕੋਈ ਨਜ਼ਰ ਨਹੀਂ ਆਉਂਦਾ, ਮੈਨੂੰ ਤੇ ਹੋਰ ਕੋਈ ਪ੍ਰਤੀਤ ਨਹੀਂ ਹੁੰਦਾ ਭਾਈ। ਕਹਿੰਦੇ ਕਹੋ ਨਾਨਕ ਹਰਿ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।